ਚਿਹਰੇ ਦੇ ਉੱਤੇ ਜਿਹੜੇ ਦਾਗ ਧੱਬੇ ਆ ਜਾਂ ਕਾਲੀਆਂ ਛਾਈਆਂ, ਉਹ ਬਹੁਤ ਦੇਖਣ ਨੂੰ ਲੱਗਦਾ ਲੇਡੀ।
ਹੈਗਾ।
ਜੀ।
ਤੁਸੀਂ ਇਹ ਸਾਡੀ ਕਰੀਮ ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਦੇ ਉੱਤੇ ਲਗਾਉਣੀ ਹੈ।
ਜੀ।
ਸੇ ਚਿਹਰੇ ਨੂੰ ਇੱਕ ਵਾਰੀ ਪਹਿਲਾਂ ਵਾਸ਼ ਕਰ ਲੈਣਾ, ਚਾਹੇ ਉਹ ਸਾਡੀਆਂ ਸਾਬਣਾਂ ਪਈਆਂ, ਇਹਨਾਂ ਸਾਬਣਾਂ ਦੇ ਵਿੱਚੋਂ ਵੀ ਤੁਸੀਂ ਸਾਡਾ ਯੂਜ਼ ਕਰਕੇ ਫੇਸ ਨੂੰ, ਕਿਉਂਕਿ ਇਹਨਾਂ ਦੇ ਵਿੱਚ ਇਹ ਇਨਗਰੀਡੀਐਂਟ ਜਿਹੜੇ ਹੈਗੇ ਆ ਬੱਕਰੀ ਦੇ ਦੁੱਧ ਤੋਂ ਤਿਆਰ ਕੀਤੀ ਗਈ ਹੈ ਜਾਂ ਕਈ ਐਸੀਆਂ ਕੈਮੀਕਲ ਫਰੀ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਪਾਈਆਂ ਹੋਈਆਂ। ਜਿਵੇਂ ਆਪ ਆਪਾਂ ਸਾਬਣ ਲੈਂਦੇ ਹਾਂ ਜਾਂ ਆਪਾਂ ਫੇਸ ਵਾਸ਼ ਲੈਂਦੇ ਹਾਂ, ਕਈ ਵਾਰ ਉਹ ਕੈਮੀਕਲ ਬੇਸ ਹੁੰਦੇ ਆ, ਉਹ ਕੈਮੀਕਲ ਹੀ ਆਪਣੇ ਚਿਹਰੇ ਨੂੰ ਖਰਾਬ ਕਰ ਰਹੇ ਹੁੰਦੇ ਆ ਜ਼ਿਆਦਾਤਰ, ਲੇਕਿਨ ਆਪਾਂ ਨੂੰ ਪਤਾ ਨਹੀਂ ਚੱਲਦਾ ਕਿਉਂਕਿ ਆਪਾਂ ਨੂੰ ਲੱਗਦਾ ਵੀ ਇਹ ਸ਼ਾਇਦ ਬਹੁਤ ਵਧੀਆ ਬ੍ਰਾਂਡ ਹੈ, ਲੇਕਿਨ ਉਹ ਬ੍ਰਾਂਡ ਹੀ ਆਪਾਂ ਨੂੰ ਖਰਾਬ ਕਰ ਰਿਹਾ।
ਜੀ। ਹੂੰ। ਜੀ।
ਤਾਂ ਸਾਡੀਆਂ ਜਿਹੜੀਆਂ ਇਹ ਦਵਾਈਆਂ ਨੇ, ਇਹਨਾਂ ਦੇ ਵਿੱਚ ਕੋਈ ਕੈਮੀਕਲਸ ਨਹੀਂ ਹੈ, ਕੋਈ ਅਸੀਂ ਇਹਦੇ ਵਿੱਚ ਆਰਟੀਫਿਸ਼ੀਅਲ ਕੋਈ ਇਹਦੇ ਵਿੱਚ ਸੈਂਸ ਨਹੀਂ ਪਾਇਆ ਹੋਇਆ, ਸਾਰੇ ਅ, ਬਿਲਕੁਲ ਨੈਚੁਰਲ ਨੇ, ਔਰਗੈਨਿਕਸ ਨੇ।
ਜੀ।